ਹੁਸ਼ਿਆਰਪੁਰ ਵਿਖੇ ਮਿਨੀ ਬੱਸ ਅਪਰੇਟਰ ਯੂਨੀਅਨ ਪੰਜਾਬ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਮਿਨੀ ਬੱਸ ਆਪਰੇਟਰ ਮਾਲਕਾਂ ਨੇ ਹਿੱਸਾ ਲਿਆ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਮਿਨੀ ਬੱਸ ਆਪਰੇਟਰ ਅਤੇ ਟਰੱਕਾਂ ਉੱਪਰ ਲਗਾਏ ਨਾਜਾਇਜ਼ ਟੈਕਸਾਂ ਦੇ ਰੋਸ ਵਜੋਂ ਇਹ ਮੀਟਿੰਗ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਜਲਦ ਹੀ ਲਗਾਏ ਗਏ ਇਸ ਟੈਕਸ ਨੂੰ ਵਾਪਸ ਲਵੇ, ਨਹੀਂ ਤਾਂ ਉਨ੍ਹਾਂ ਵੱਲੋਂ ਸੰਘਰਸ਼ ਦਾ ਰਾਹ ਅਪਣਾਇਆ ਜਾਵੇਗਾ। ਉਨ੍ਹਾਂ ਕਿਹਾ ਕਿ ਜੋ ਮਿੰਨੀ ਬੱਸਾਂ ਗਲਤ ਪਰਮਿਟ ਤੇ ਚੱਲਦੀਆਂ ਹਨ, ਪਹਿਲਾਂ ਉਨ੍ਹਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਨ੍ਹਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਅਗਰ ਇਹ ਟੈਕਸ ਵਾਪਸ ਨਾ ਲਿਆ ਗਿਆ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਮਿਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਰੇ ਨੁਮਾਇੰਦੇ ਪਹੁੰਚੇ ਨੇ। ਮੇਰਾ ਨਾਮ ਬਲਦੇਵ ਸਿੰਘ ਬੱਬੂ ਆ। ਅੱਜ ਪੰਜਾਬ ਸਰਕਾਰ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਸਾਡੇ ਤੇ ਗ੍ਰੀਨ ਟੈਕਸ ਥੋਪਿਆ ਕਿ ਟਰੱਕਾਂ ਨੂੰ ਤੇ ਬੱਸਾਂ ਨੂੰ 6000 ਰੁਪਈਆ ਸਾਲਾਨਾ ਦੇਣਾ ਪਵੇਗਾ ਤੇ ਮਿੰਨੀਆਂ ਬੱਸਾਂ ਵਾਲਿਆਂ ਨੂੰ 4000 ਰੁਪਈਆ ਦੇਣਾ ਪਵੇਗਾ। ਤੇ ਥੱਲੜੇ ਜਿਹੜੇ ਵਹੀਕਲ ਨੇ, ਟੈਂਪੂ ਹੋ ਗਏ, ਭਾਵੇਂ ਟਰੈਕਟਰ ਹੋ ਜੇ, ਭਾਵੇਂ ਕਿਸੇ ਦਾ ਸਕੂਟਰ ਹੋ ਜੇ, ਭਾਵੇਂ ਮੋਟਰਸਾਈਕਲ ਹੋਵੇ, ਉਹਨਾਂ ਨੂੰ ਵੀ ਟੈਕਸ ਲਾਇਆ ਜਾਵੇਗਾ। ਅਸੀਂ ਆਪਣੀ ਜਥੇਬੰਦੀ ਵੱਲੋਂ ਅੱਜ ਫੈਸਲਾ ਕੀਤਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿ ਜਿਹੜਾ ਪੰਜਾਬ ਸਰਕਾਰ ਨੇ ਇਹ ਸਾਡੇ ਤੇ ਸਿੱਧੇ ਤੌਰ ਤੇ ਅਟੈਕ ਕੀਤਾ, ਸਾਨੂੰ ਟੈਕਸ ਲਾਉਣਾ ਸੀ, ਸਿੱਧਾ ਟੈਕਸ ਲਾਉਂਦੇ, ਵਲ ਵਲਾ ਕੇ ਸਾਡੇ ਨਾਲ ਇਹ ਟੈਕਸ ਲਾਇਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਜਿੰਨੇ ਆਪਰੇਟਰ ਨੇ, ਸਾਰੇ ਡਰਾਈਵਰੀ ਕੰਡਕਟਰੀ ਆਪ ਕਰ ਰਹੇ ਨੇ ਤੇ ਤੁਸੀਂ ਇਹ ਬੜੀ ਮਾੜੀ ਗੱਲ ਕੀਤੀ ਹੈ। ਜਿਹੜੀ 15 ਸਾਲਾਂ ਵਾਲੀ ਕੰਡੀਸ਼ਨ, ਕੋਈ ਸ਼ਾਇਦ ਤੁਹਾਨੂੰ ਕਿਸੇ ਅਫਸਰ ਨੇ ਤੁਹਾਡੇ ਕੰਨ 'ਚ ਗੱਲ ਪਾਈ ਹੋਵੇ ਕਿ 15 ਸਾਲ ਪੁਰਾਣੀਆਂ ਜਿਹੜੀਆਂ ਗੱਡੀਆਂ, ਉਹਨਾਂ ਨੂੰ ਇਹ ਟੈਕਸ ਲਾਇਆ ਜਾਵੇ, ਤੇ ਬਾਹਰਲੇ ਜਿਹੜੀਆਂ ਕੰਟਰੀਆਂ ਨੇ, ਉਹਨਾਂ ਦੇ ਵਿੱਚ ਪਤਾ ਕੀਤਾ ਜਾਵੇ, ਉੱਥੇ 70-70 ਸਾਲ ਪੁਰਾਣੀਆਂ ਗੱਡੀਆਂ ਚੱਲਣ ਡੀਆਂ ਨੇ, ਇਹੋ ਜਿਹਾ ਕੋਈ ਟੈਕਸ ਨਹੀਂ ਹੈਗਾ। ਪੰਜਾਬ ਦੀ ਸਰਕਾਰ ਨੇ ਜਿਹੜਾ ਇਹ ਲਾਇਆ ਟੈਕਸ, ਅੱਜ ਅਸੀਂ ਫੈਸਲਾ ਕੀਤਾ ਹੈ ਕਿ ਅੱਜ ਤੋਂ ਡੇਢ ਮਹੀਨਾ ਕੱਢ ਕੇ ਸਰਕਾਰ ਨੂੰ ਅਸੀਂ ਅਲਟੀਮੇਟਮ ਦਿੰਦੇ ਹਾਂ, ਡੇਢ ਮਹੀਨੇ ਦੇ ਵਿੱਚ ਵਿੱਚ ਇਹਨੂੰ ਵਾਪਸ ਲਵੇ, ਸਾਡੀ ਪੰਜਾਬ ਸਰਕਾਰ ਮੀਟਿੰਗ ਲਵੇ। ਜੇ ਸਾਡੀ ਮੀਟਿੰਗ ਨਾ ਲਈ, ਇਹ ਟੈਕਸ ਵਾਪਸ ਨਾ ਕੀਤਾ ਤੇ ਅਸੀਂ ਨੱਕ ਦੇ ਬੰਦ ਕਰਨਾ ਹੀ ਕਰਨਾ ਸਰਕਾਰ ਦਾ, ਕੰਨਾਂ ਤਾਈਂ ਧੂੰਆਂ ਕੱਢ ਦਾਂਗੇ। ਜਿਹੜੇ ਸਾਡੇ ਗਲਤ ਪਰਮਿਟ ਚੱਲ ਰਹੇ ਨੇ ਪੰਜਾਬ ਦੇ ਵਿੱਚ, ਉਧਰ ਸਰਕਾਰ ਦਾ ਕੋਈ ਧਿਆਨ ਨਹੀਂ ਆ। ਜਿੱਥੇ ਅਸੀਂ ਲਿਖ ਲਿਖ ਕੇ ਦਿੱਤਾ ਨੇ ਕਿ ਇੱਥੇ ਪਰਮਿਟ ਗਲਤ ਚੱਲ ਰਿਹਾ, ਇਹਨਾਂ ਨੂੰ ਬੰਦ ਕੀਤਾ ਜਾਵੇ, ਉਹ ਅੱਜ ਤੱਕ ਬੰਦ ਨਹੀਂ ਕੀਤੇ। ਇਹ 50 ਦਿਨਾਂ ਦੇ ਵਿੱਚ ਵਿੱਚ ਹੀ ਨੋਟੀਫਿਕੇਸ਼ਨ ਜਾਰੀ ਕਰਤਾ। ਇਹ ਡੇਢ ਮਹੀਨੇ ਤੋਂ ਪਹਿਲੋਂ ਪਹਿਲੋਂ ਅਸੀਂ ਜਿਹੜਾ ਅਲਟੀਮੇਟਮ ਦਿੱਤਾ, ਪੂਰੇ ਪੰਜਾਬ ਦੇ ਵਿੱਚ ਮੈਂ ਜਾਊਂਗਾ। ਹੁਸ਼ਿਆਰਪੁਰ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਪਹਿਲੇ ਦਿਨ ਚੇਤਾਵਨੀ ਦੇਣ ਆਏ ਹਾਂ ਕਿ ਇਹਨੂੰ ਵਾਪਸ ਕਰੋ।